2023 ਦੇ ਵਿੱਚ ਇੱਕ ਸਾਊਥ ਅਫਰੀਕਾ ਗਏ ਸੀ ਨਾ ਜੀ, ਉਸ 'ਚ T20 world match ਸੀਗਾ ਜੀ ਇਹਨਾਂ ਦਾ। ਉਹਦੇ ਵਿੱਚ ਵੀ ਪੰਜ ਬੰਦੇ ਆਊਟ ਹੋ ਗਏ ਸੀਗੇ ਜੀ, 6 ਆਊਟ ਹੋ ਗਏ ਸੀ ਤੇ 65 65 ਸਕੋਰ ਸੀਗੇ ਜੀ। ਤਦ ਜੀ ਅਮਨਜੋਤ ਤੇ ਦੀਪਤੀ ਸ਼ਰਮਾ ਨੇ ਉਹਨਾਂ ਦਾ ਸਕੋਰ 145 ਤੱਕ ਪਹੁੰਚਾਇਆ।
ਮੈਂ ਇਹ ਜਾਣਨਾ ਚਾਹਾਂਗੀ, ਜਦੋਂ ਸ਼ੁਰੂਆਤ ਹੋਈ ਅਮਨਜੋਤ ਦੇ cricket ਕਰੀਅਰ ਦੀ, ਉਸ ਸਮੇਂ ਤੁਸੀਂ ਕੀ ਕੰਮ ਕਰਦੇ ਸੀ? ਕਿਵੇਂ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਸੀ? ਕਿਉਂਕਿ ਇੱਕ ਪਿਓ ਦੀ ਬਹੁਤ ਅਹਿਮੀਅਤ ਹੁੰਦੀ ਹੈ ਕਿਸੇ ਇਹ ਵੀ ਧੀ ਦੇ ਲਈ।
ਇਸ ਤਰ੍ਹਾਂ ਜੀ ਅਸੀਂ ਲੱਕੜ ਦਾ ਕੰਮ ਕਰਦੇ ਹਾਂ ਜੀ। ਜਦ ਇਹ ਖੇਡਦੀ ਹੁੰਦੀ ਸੀ, ਮੈਨੂੰ ਮੁਹੱਲੇ ਦੇ ਵਿੱਚ ਕਈ ਮੁੰਡਿਆਂ ਨਾਲ ਖੇਡਦੀ ਸੀ, ਉਹ ਕਹਿੰਦੇ ਹੁੰਦੇ ਸੀ ਵੀ ਇਸ ਕੁੜੀ ਦੀ ਨਾ ਟੈਲੈਂਟ ਬਹੁਤ ਵਧੀਆ ਹੈ, ਬਹੁਤ ਵਧੀਆ ਖੇਡਦੀ ਹੈ, ਵੀ ਇਹਨੂੰ ਨਾ ਜਦ ਥੋੜ੍ਹੀ ਵੱਡੀ ਹੋ ਜਾਏਗੀ ਇਹਨੂੰ ਅਕੈਡਮੀ ਜੁਆਇਨ ਕਰਵਾ ਦਿਓ।
ਤੇ ਉਹਨਾਂ ਦੀ ਪਰਫਾਰਮੈਂਸ ਬਾਰੇ ਕੀ ਕਿਹਾ ਉਹਨਾਂ ਨੂੰ?
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਥੋੜ੍ਹੀ ਜਿਹੀ ਹਜੇ ਥੋੜ੍ਹੀ ਕਮੀਆਂ ਹੈਗੀਆਂ, ਜਿਹੜਾ ਬੈਟ ਸ਼ੋਟ ਮਾਰ, ਥੋੜ੍ਹੀ ਜਾਨਦਾਰ ਸ਼ੋਟ ਮਾਰਿਆ ਕਰ, ਕੈਚ ਨਹੀਂ ਆਉਣਾ ਚਾਹੀਦਾ।
ਜੋ ਆਪਣਾ ਹੁੰਦਾ ਹੈ, ਉਹ ਕਮੀ ਵੀ ਨਾਲ ਹੀ ਦੱਸਦਾ, ਹਮੇਸ਼ਾ ਸ਼ਲਾਘਾ ਨਹੀਂ ਕਰਦਾ। ਫਿਰ ਪਿਓ ਜਿਸ ਤਰੀਕੇ ਜ਼ਿੰਮੇਵਾਰੀ ਸਮਝਦੇ ਆ, ਛੋਟੇ ਹੁੰਦੇ ਤੋਂ ਦੇਖਿਆ ਹੁੰਦਾ ਹੈ। ਤੁਸੀਂ ਕਿਵੇਂ ਵੇਖਦੇ ਹੋ ਇਹਨਾਂ ਦਾ ਤੇ ਅਮਨਜੋਤ ਜੀ ਦੇ ਇਹ ਰਿਸ਼ਤੇ ਨੂੰ ਬਚਪਨ ਤੋਂ?
ਦੇਖੋ ਜੀ, ਇਹਨਾਂ ਦਾ ਰਿਸ਼ਤਾ ਤੇ ਇੱਕ ਫਰੈਂਕਲੀ ਵੀ ਹੈ, ਪਿਓ ਧੀ ਦਾ ਵੀ ਹੈ, ਕਾਫੀ ਨਜ਼ਦੀਕੀ ਹੈ। ਉਹ ਸਾਰੀ ਗੱਲਾਂ ਇਹਨਾਂ ਨਾਲ ਸ਼ੇਅਰ ਕਰ ਲੈਂਦੀ ਹੈ।
ਨਾਲ ਨਹੀਂ ਕਰਦਾ ਇੰਨੀ?
ਕਰਦੀ ਹੈ, ਮੈਨੂੰ ਵੀ ਕਰਦੀ ਹੈ, ਪਰ ਇਹਨਾਂ ਨਾਲ ਜ਼ਿਆਦਾ ਅਟੈਚਮੈਂਟ ਹੈ। ਕਿਉਂ? ਇਹ ਗਾਈਡੈਂਸ ਦਿੰਦੇ ਹੈ, ਠੀਕ ਹੈ ਨਾ? ਮੈਨੂੰ ਹਲੇ ਇੰਨਾ ਪਤਾ ਨਹੀਂ, ਮੇਰੇ ਕੋਲ ਘਰ ਦੇ ਕੰਮਾਂ ਦੇ ਵਿੱਚ ਵਿਅਸਤ ਰਹਿੰਦੀ, ਮੈਂ ਸਾਰਾ ਕੁਝ ਦੇਖਣਾ ਹੁੰਦਾ। ਇਹਨਾਂ ਕੋਲ ਜ਼ਿਆਦਾ ਆਈਡੀਆ, ਇਸ ਕਰਕੇ ਫਿਰ ਇਹਨਾਂ ਤੋਂ ਗਾਈਡੈਂਸ ਸਾਰਾ ਲੈਂਦੀ ਆ ਉਹ।
ICC Women World Cup ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਨੂੰ ਸ਼ਾਨਦਾਰ ਬਣਾਇਆ ਹੈ ਭਾਰਤੀ cricket ਟੀਮ ਨੇ, ਤੇ ਉਸ ਤੋਂ ਬਾਅਦ ਚਰਚਾ ਵਿੱਚ ਆਇਆ ਹੈ ਪੰਜਾਬ ਦੇ Amanjot Kaur, ਜਿਨ੍ਹਾਂ ਨੇ ਉਸ ਸਮੇਂ ਪਾਰੀ ਸਾਂਭੀ ਜਦੋਂ ਬਿਲਕੁਲ ਸਿਖਰਲੀ ਕਤਾਰ ਦੇ ਜੋ ਬੈਟਸਮੈਨ, ਬੈਟਸਵੂਮਨ ਜਿਵੇਂ ਅਸੀਂ ਕਹਿ ਸਕਦੇ ਹਾਂ, ਤੇ ਬੈਟਿੰਗ ਕਰਨ ਵਾਲੇ ਆਊਟ ਹੋ ਚੁੱਕੇ ਸੀ, ਤੇ ਇਸ ਦੇ ਨਾਲ ਹੀ ਰਿਕਾਰਡ ਵੀ ਬਣਾਇਆ Amanjot Kaur ਨੇ। ਉਹ ਰਿਕਾਰਡ ਹੈ ਕਿ ਇੱਕ ਤਾਂ 7ਵੇਂ ਨੰਬਰ ਤੇ ਬੱਲੇਬਾਜ਼ੀ ਕਰਕੇ 50 ਦੌੜਾਂ ਤੋਂ ਜ਼ਿਆਦਾ ਬਣਾਉਣਾ ਤੇ ਨਾਲ ਹੀ ਇੱਕ ਵਿਕਟ ਵੀ ਲੈਣਾ। ਇਸ ਸਮੇਂ ਅਮਨਜੋਤ ਦੇ ਮਾਤਾ ਪਿਤਾ ਮੇਰੇ ਨਾਲ ਮੌਜੂਦ ਨੇ। ਭੁਪਿੰਦਰ ਜੀ, ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਤੇ। ਰਣਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਭੁਪਿੰਦਰ ਜੀ, ਕਿਹੋ ਜਿਹਾ ਲੱਗ ਰਿਹਾ ਹੈ ਤੁਹਾਨੂੰ ਜਦੋਂ ਪਹਿਲੇ ਮੈਚ ਵਿੱਚ ਤੁਹਾਡੀ ਧੀ ਨੇ ਇੰਨਾ ਸੋਹਣਾ ਪ੍ਰਦਰਸ਼ਨ ਕੀਤਾ?
ਬਹੁਤ ਖੁਸ਼ੀ ਹੁੰਦੀ ਹੈ ਜੀ, ਇਹ ਬੱਚਾ ਚੰਗਾ ਪ੍ਰਦਰਸ਼ਨ ਕਰਦਾ ਹੈ ਜੀ, ਮਨ ਫਖਰ ਨਾਲ, ਦਿਲ ਫਖਰ ਨਾਲ ਉੱਚਾ ਹੋ ਜਾਂਦਾ ਜੀ।
ਹੁਣ ਤੁਹਾਡੇ ਤੋਂ ਸਫ਼ਰ ਜਾਣਨਾ ਚਾਹਾਂਗੇ, ਕਦੋਂ ਸ਼ੁਰੂਆਤ ਕੀਤੀ Amanjot Kaur ਨੇ ਇਸ cricket ਵਿੱਚ? ਇਸ ਤੋਂ ਪਹਿਲਾਂ ਕੀ ਹੋਰ ਗੇਮਾਂ ਵੀ ਖੇਡਦੇ ਸਨ ਉਹ?
ਉਹ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਹਾਕੀ, ਫੁੱਟਬਾਲ, ਵਾਲੀਬਾਲ ਸਾਰੀ ਗੇਮਾਂ ਖੇਡ ਲੈਂਦੀ ਸੀਗੀ, ਪਰ ਉਹਦਾ ਝੁਕਾਅ ਜ਼ਿਆਦਾ cricket ਦੇ ਨਾਲ ਸੀਗਾ ਜੀ। ਫਿਰ ਛੋਟੇ ਹੁੰਦੇ ਜਦ ਖੇਡਦੀ ਹੁੰਦੀ ਸੀਗੀ ਅਤੇ ਇੱਧਰ ਕੋਈ ਅਕੈਡਮੀ ਹੁੰਦੀ ਨਹੀਂ ਸੀਗੀ, ਉਹ 10ਵੀਂ ਤੋਂ ਬਾਅਦ ਹੀ ਅਕੈਡਮੀ ਵਾਲੇ ਰੱਖਦੇ ਸੀਗੇ ਜੀ। ਫਿਰ ਇਹਨਾਂ ਨੇ 10ਵੀਂ ਤੱਕ ਆਪਣਾ ਮੁੰਡੀਗੜ੍ਹ ਸਕੂਲ 'ਚ ਕੀਤੀ, ਫਿਰ ਪਲੱਸ 2 ਚੰਡੀਗੜ੍ਹ ਗੌਰਮੈਂਟ ਸਕੂਲ 'ਚ ਕੀਤੀ। ਉੱਥੇ ਅਕੈਡਮੀ ਸੀਗੀ, ਤਾਂ ਫਿਰ ਉੱਥੇ ਨਗੇਸ਼ ਗੁਪਤਾ ਕੋਲ ਸਰ ਸੀ ਇਹਨਾਂ ਦੇ, ਉਹਨਾਂ ਕੋਲ ਅਕੈਡਮੀ ਜੁਆਇਨ ਕਰਾਈ ਜੀ ਉਹਨਾਂ ਨੇ।
ਕਿਹੜੀ ਉਮਰ ਵਿੱਚ ਸ਼ੁਰੂਆਤ ਕੀਤੀ ਕਿ?
16 ਸਾਲ ਦੀ ਉਮਰ ਦੇ ਵਿੱਚ ਜੀ, 2016-17 ਦੇ ਵਿੱਚ ਜੀ ਇਹ ਉਹਨਾਂ ਕੋਲ ਨਗੇਸ਼ ਗੁਪਤਾ ਸਾਹਿਬ ਕੋਲ ਚਲੀ ਗਈ ਸੀ ਅਕੈਡਮੀ ਦੇ ਵਿੱਚ।
ਤੇ ਜਦੋਂ ਤੁਸੀਂ ਕੱਲ ਮੈਚ ਜਦੋਂ ਦੇਖ ਰਹੇ ਸੀ, 30 ਤਰੀਕ ਨੂੰ ਜਦੋਂ ਮੈਚ ਹੋਇਆ ਜਿਵੇਂ, ਤਾਂ ਜਦੋਂ ਪ੍ਰਦਰਸ਼ਨ ਦੇਖਿਆ, ਇੱਕ ਤਾਂ ਉਸ ਸਮੇਂ ਇੰਡੀਆ ਪੂਰੇ ਤਰੀਕੇ ਜੋ ਸ਼ੁਰੂਆਤੀ ਆਰਡਰ ਹੁੰਦਾ ਹੈ, ਜੋ ਬੈਟਿੰਗ ਕਰਦੇ, ਉਹ ਪੂਰੀ ਤਰੀਕੇ ਢਹਿ ਢੇਰੀ ਹੋ ਚੁੱਕਿਆ ਸੀ ਤੇ ਇੰਨੀ ਲੇਟ ਉਹਨਾਂ ਨੇ ਜਿਵੇਂ ਸਾਂਭਿਆ ਪਾਰੀ ਨੂੰ, ਉਮੀਦ ਸੀ ਤੁਹਾਨੂੰ ਜਦੋਂ ਪੂਰੇ ਫੈਨਸ ਦੀ ਉਮੀਦ ਇੱਕ ਖਤਮ ਹੋਣ ਦੀ ਕਗਾਰ ਤੇ ਸੀ, ਉਸ ਸਮੇਂ ਅਮਨਜੋਤ ਨੇ ਸੰਭਾਲਿਆ?
ਇਸ ਤਰ੍ਹਾਂ ਜੀ, ਜਦ 2023 ਦੇ ਵਿੱਚ ਸਾਊਥ ਅਫਰੀਕਾ ਗਏ ਸੀ ਨਾ ਜੀ, ਉਸ 'ਚ T20 world match ਸੀਗਾ ਜੀ ਇਹਨਾਂ ਦਾ। ਉਹਦੇ ਵਿੱਚ ਵੀ ਪੰਜ ਬੰਦੇ ਆਊਟ ਹੋ ਗਏ ਸੀਗੇ ਜੀ, 6 ਆਊਟ ਹੋ ਗਏ ਸੀ ਤੇ 65 65 ਸਕੋਰ ਸੀਗਾ ਜੀ। ਤਦ ਜੀ ਅਮਨਜੋਤ ਤੇ ਦੀਪਤੀ ਸ਼ਰਮਾ ਨੇ ਉਹਨਾਂ ਦਾ ਸਕੋਰ 145 ਤੱਕ ਪਹੁੰਚਾਇਆ ਸੀਗਾ ਜੀ ਤੇ ਉਹ ਮੈਚ ਜਿੱਤ ਗਏ ਸੀਗੇ ਜੀ। ਕੱਲ੍ਹ ਵੀ 6 ਵਿਕਟ ਸੀਗੀ, 140 ਸਕੋਰ ਸੀਗਾ ਜੀ। ਤਦ ਵੀ ਦੋਨਾਂ ਨੇ ਵਧੀਆ ਖੇਡੇ ਜੀ, ਸਕੋਰ ਚੰਗਾ ਬਣਾ ਲਿਆ ਸੀਗਾ, ਪਰ ਉਮੀਦ ਸੀਗੀ ਵੀ ਹਾਂ ਵੀ ਇਹ ਦੋਨੋਂ ਥੋੜ੍ਹੇ ਪੇਸ਼ੈਂਸ ਨਾਲ ਖੇਡ ਲੈਂਦੇ ਹੈਗੇ ਤੇ ਵਧੀਆ ਖੇਡ ਸਕਦੀ ਹੈ ਜੀ।
ਦੀਪਤੀ ਸ਼ਰਮਾ ਦੇ ਨਾਲ ਹੀ ਇਸ ਵਾਰ 100 ਤੋਂ ਉੱਪਰ ਦੀ ਪਾਰੀ ਉਹ ਖੇਡੀ ਹੈ।
ਹੁਣ ਵੀ ਦੀਪਤੀ ਸ਼ਰਮਾ ਹੀ ਸੀ, ਉਸ ਵਕਤ ਵੀ ਦੀਪਤੀ ਸ਼ਰਮਾ ਦੇ ਨਾਲ ਸੀਗੇ ਜੀ। ਹਾਂਜੀ। ਇਸ
ਮੈਂ ਇਹ ਜਾਣਨਾ ਚਾਹਾਂਗੀ, ਜਦੋਂ ਸ਼ੁਰੂਆਤ ਹੋਈ ਅਮਨਜੋਤ ਦੇ cricket ਕਰੀਅਰ ਦੀ, ਉਸ ਸਮੇਂ ਤੁਸੀਂ ਕੀ ਕੰਮ ਕਰਦੇ ਸੀ, ਕਿਵੇਂ ਉਹ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਸੀ, ਕਿਉਂਕਿ ਇੱਕ ਪਿਓ ਦੀ ਬਹੁਤ ਅਹਿਮੀਅਤ ਹੁੰਦੀ ਹੈ ਕਿਸੇ ਇਹ ਵੀ ਧੀ ਦੇ ਲਈ।
ਤਰ੍ਹਾਂ ਜੀ ਅਸੀਂ ਲੱਕੜ ਦਾ ਕੰਮ ਕਰਦੇ ਹਾਂ ਜੀ, ਅਤੇ ਜਦ ਇਹ ਖੇਡਦੀ ਹੁੰਦੀ ਸੀਗੀ, ਮੈਨੂੰ ਮੁਹੱਲੇ ਦੇ ਬੱਚੇ ਕਈ ਮੁੰਡਿਆਂ ਨਾਲ ਖੇਡਦੀ ਸੀ, ਉਹ ਕਹਿੰਦੇ ਹੁੰਦੇ ਸੀ ਵੀ ਇਸ ਕੁੜੀ ਦੀ ਨਾ ਟੈਲੈਂਟ ਬਹੁਤ ਵਧੀਆ, ਬਹੁਤ ਵਧੀਆ ਖੇਡਦੀ ਹੈ, ਵੀ ਇਹਨੂੰ ਨਾ ਜਦ ਥੋੜ੍ਹੀ ਵੱਡੀ ਹੋ ਜਾਏਗੀ ਇਹਨੂੰ ਅਕੈਡਮੀ ਜੁਆਇਨ ਕਰਵਾ ਦਿਓ ਜੀ। ਮੈਂ ਕਿਹਾ ਚੱਲ ਬੱਚਿਆਂ ਦਾ ਦਿਲ ਰੱਖਣ ਲਈ ਕਰ ਰਹੇ ਹੋਣਗੇ ਜੀ। ਫਿਰ ਸਾਡੇ ਇੱਕ ਮੁਹੱਲੇ 'ਚ ਇੱਕ ਬਜ਼ੁਰਗ ਵੀ ਹੈਗੇ ਜੀ, ਉਹ ਵੀ ਨੈਸ਼ਨਲ ਲੈਵਲ ਦੇ ਪਲੇਅਰ ਰਹਿ ਚੁੱਕੇ ਹੈਗੇ ਆ। ਉਹਨਾਂ ਨੇ ਵੀ ਦੇਖਿਆ, ਉਹ ਕਹਿੰਦੇ ਨਹੀਂ, ਇਸ ਕੁੜੀ ਨੂੰ ਨਾ ਅਕੈਡਮੀ ਜੁਆਇਨ ਕਰਵਾਉਣਾ ਜੀ। ਮੈਂ ਕਹਿੰਦਾ ਜੀ ਕਰਵਾ ਦਾਂਗੇ। ਕਹਿੰਦੇ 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 ਜੀ ਉਹ ਇਹ 10ਵੀਂ ਪਾਸ ਲੰਘ ਗਈ। ਉਹ ਕਹਿੰਦੇ ਕੁੜੀ 10ਵੀਂ ਲੰਘ ਗਈ, ਤੁਸੀਂ ਅਕੈਡਮੀ ਕਿਉਂ ਨਹੀਂ ਜੁਆਇਨ ਕਰਵਾਈ ਜੀ? ਮੈਂ ਕਿਹਾ ਚੱਲ ਅੱਜ ਕਰਵਾ ਦਿੰਦੇ ਹਾਂ। ਕਹਿੰਦੇ ਚੱਲ ਅੱਜ ਇਕੱਠੇ ਹੀ ਚੱਲਦੇ ਹਾਂ। ਫਿਰ ਅਸੀਂ ਚੰਡੀਗੜ੍ਹ ਗਏ ਸੀਗੇ ਜੀ। ਉਹ ਕਹਿੰਦੀ ਅਸੀਂ ਪਲੱਸ 2 ਦਾ ਬੱਚੇ ਨੂੰ ਰੱਖਦੇ ਹਾਂ ਜਿਹੜੇ ਸਾਡੇ ਸਕੂਲ 'ਚ ਪੜ੍ਹਦੇ ਹੋਣਗੇ ਜੀ। ਫਿਰ ਉੱਥੇ ਪਲੱਸ 1 'ਚ ਉਹਦੀ ਐਡਮਿਸ਼ਨ ਕਰਾਈ ਜੀ। ਫਿਰ ਪਹਿਲਾਂ ਬਾੜਾ ਸਾਹਿਬ ਕੋਲ ਗਏ ਸੀ, ਉਹਨਾਂ ਨੇ ਤੁਹਾਡੇ ਕਹਿੰਦੇ ਅਸੀਂ ਤਾਂ ਆਪਣੇ ਬੱਚਿਆਂ ਨੂੰ ਖਿਲਾਵਾਂਗੇ, ਅਸੀਂ ਇਹਨਾਂ ਨੂੰ ਨਹੀਂ ਖਿਲਾ ਸਕਦੇ ਜੀ। ਫਿਰ ਗੁਰੂ ਨਗੇਸ਼ ਗੁਪਤਾ ਕੋਲ ਖੜ੍ਹੇ ਸੀ, ਉਹਨਾਂ ਨੇ ਬੁਲਾ ਲਿਆ, ਕਹਿੰਦੇ ਬੱਚੇ ਨੂੰ ਤੁਸੀਂ cricket ਖਿਲਾਉਣੀ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ 32 ਸੈਕਟਰ ਭੇਜ ਦਿਓ, ਸਾਡੀ ਅਕੈਡਮੀ ਹੈਗੀ ਉੱਥੇ ਜੀ। ਫਿਰ ਬਸ ਉੱਥੇ ਭੇਜਤਾ। ਉਹਨਾਂ ਨੇ ਦੇਖਿਆ ਵੀ ਬੱਚੇ ਦਾ ਝੁਕਾਅ ਹੈਗਾ ਇਸ ਪਾਸੇ। ਉਹ ਕਹਿੰਦੇ ਨਹੀਂ, ਤੁਸੀਂ ਹੁਣ ਇਸ ਬੱਚੇ 'ਚ ਟੈਲੈਂਟ ਹੈਗਾ, ਅਸੀਂ ਪੂਰੀ ਲਗਨ ਨਾਲ ਖਿਡਾਵਾਂਗੇ ਇਹਨੂੰ ਜੀ।
ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਲੱਕੜ ਦਾ ਕੰਮ ਕਰਦੇ ਸੀ, ਇਹ ਤੇ ਜੋ ਇਹ cricket ਦਾ ਗੇਮ ਹੈ ਇਹ ਬੈਟ ਤੇ ਡਿਪੈਂਡ ਹੈ, ਤੇ ਕਦੇ ਤੁਸੀਂ ਉਹਨਾਂ ਲਈ ਬੈਟ ਵੀ ਤਿਆਰ ਕੀਤਾ? ਪਹਿਲੇ ਬੈਟ ਦੀ ਕਹਾਣੀ ਮੈਂ ਜਾਣਨਾ ਚਾਹਾਂਗੀ।
ਨਹੀਂ, ਕੋਈ ਬੈਟ ਨਹੀਂ ਤਿਆਰ, ਅਸੀਂ ਬਾਜ਼ਾਰ ਤੋਂ ਲੈਂਦੇ ਹੁੰਦੇ ਸੀਗੇ ਜੀ। ਉਹ ਤਾਂ ਅਸੀਂ ਕਹਿ ਦਿੰਦੇ ਆ ਵੀ ਲੱਕੜ ਦਾ ਕੰਮ ਕਰਦੇ, ਬੈਟ ਵੀ ਤਿਆਰ ਕੀਤਾ ਹੋਊਗਾ ਜੀ, ਕੋਈ ਨਹੀਂ ਕੀਤਾ ਜੀ।
ਤੇ ਫਿਰ ਮੈਂ ਉਹਨਾਂ ਦੇ ਪਹਿਲੇ ਬੈਟ ਦੀ ਕਹਾਣੀ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਦੋਂ ਪਹਿਲੀ ਵਾਰ ਉਹਨਾਂ ਨੇ ਬੈਟ ਚੁੱਕਿਆ, ਕਿ ਉਹ ਤੁਸੀਂ ਲਿਆ ਕੇ ਦਿੱਤਾ ਸੀ ਜਾਂ ਫਿਰ ਕਿਸੇ ਹੋਰ ਤੋਂ ਲੈ ਕੇ, ਜਿਵੇਂ ਛੋਟੇ ਬੱਚੇ ਕਿਸੇ ਹੋਰ ਦਾ ਲੈਂਦੇ ਆ?
ਅਸੀਂ ਇਹ ਨਹੀਂ ਜਦ ਉਸ ਅਕੈਡਮੀ ਜਾਣ ਲੱਗ ਪਈ ਸੀ ਜੀ। ਫਿਰ ਕਹਿੰਦੀ ਮੈਂ ਚਲ, ਮੈਂ ਕਿਹਾ ਜਦੋਂ ਜਲੰਧਰ ਗਏ ਸੀਗੇ ਜੀ, ਫਿਰ ਉੱਥੋਂ ਅਸੀਂ ਕਿੱਟ ਲੈ ਕੇ ਆਏ ਸੀਗੇ ਜੀ ਪੂਰੀ, ਉੱਥੋਂ ਲੈ ਆ ਕੇ ਫਿਰ ਖੇਡਦੀ ਰਹੀ ਉਹਨਾਂ ਨਾਲ ਜੀ।
ਅਕੈਡਮੀ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਪਹਿਲਾਂ ਸ਼ੌਂਕ ਸੀ ਤਾਂ ਕੀ ਅਜਿਹਾ ਹੋਇਆ ਜਿਵੇਂ ਬੱਚੇ ਇਕੱਠੇ ਹੋ ਜਾਂਦੇ ਕਿਸੇ ਹੋਰ ਦਾ ਬੈਟ ਲੈ ਕੇ?
ਹਾਂਜੀ। ਨਹੀਂ ਤਦ ਬੈਟ ਬਾਜ਼ਾਰ ਛੋਟਾ ਵਾਲਾ ਬੈਟ ਮਿਲ ਜਾਂਦਾ ਸੀ, ਉਹ ਲੈ ਲਿਆ ਸੀ ਇਹਨਾਂ ਦੇ ਲਈ, ਆਪਣਾ ਬਣਾਇਆ ਕੋਈ ਨਹੀਂ ਹੈਗਾ ਜੀ, ਇੱਥੇ ਕੋਈ ਨਹੀਂ ਸੀਗਾ ਜੀ।
ਇਹ ਕਿਸੇ ਫਰੈਂਡ ਦਾ ਲੈ ਕੇ ਉਸ ਸਮੇਂ ਪ੍ਰੈਕਟਿਸ ਕਰਦੇ ਹੋਣੇ ਜਦੋਂ ਛੋਟੇ ਹੁੰਦੇ ਹੋਣੇ?
ਬਾਕੀ ਮੁੰਡੇ ਖੇਡਦੇ ਸੀ ਨਾ, ਇਹ ਉਹਨਾਂ ਦੇ ਬੈਟ ਨਾਲ ਖੇਡ ਲੈਂਦੀ ਹੁੰਦੀ ਸੀ। ਹਾਂਜੀ,
ਮੁੰਡਿਆਂ ਨਾਲ ਖੇਡਦੇ ਹੁੰਦੇ ਸੀ।
ਵੱਡੇ ਵੱਡੇ ਮੁੰਡਿਆਂ ਨਾਲ ਖੇਡਦੀ ਹੁੰਦੀ ਸੀ ਜੀ।
ਉਹਨਾਂ ਦੇ ਮੰਮੀ ਦੇ ਚਿਹਰੇ ਤੇ ਬਹੁਤ ਹੀ ਖੁਸ਼ੀ ਨਜ਼ਰ ਆ ਰਹੀ ਮੈਨੂੰ ਲੱਗਦਾ। ਉਹਨਾਂ ਨਾਲ ਗੱਲ ਕਰਦੇ ਹਾਂ ਹੁਣ। ਜਦੋਂ ਤੁਸੀਂ ਦੇਖਿਆ ਅਮਨਜੋਤ ਨੂੰ cricket ਖੇਡਦੇ ਹੋਏ ਛੋਟੇ ਹੁੰਦੇ ਸਭ ਤੋਂ ਪਹਿਲਾਂ, ਤਾਂ ਫਿਰ ਤੁਹਾਡੇ ਮਨ ਵਿੱਚ ਕੀ ਆਇਆ ਸੀ?
ਵੀ ਲੱਗਾ ਸੀ ਕਿ ਚਲੋ ਖੇਡਦੀ ਹੈ ਇਕੱਲੇ, ਮਤਲਬ ਮੁੰਡਿਆਂ ਮੁੰਡਿਆਂ ਦੇ ਵਿੱਚ ਇਕੱਲੀ ਕੁੜੀ ਸੀਗੀ। ਇਹਨੂੰ ਵੀ ਹੁੰਦਾ ਸੀ ਕਿ ਚਲੋ ਅੱਗੇ ਖੇਲੇ ਖੇਲੇ। ਮੈਂ ਤੇ ਕਹਿੰਦੀ ਸੀ, ਮੈਂ ਕਹਿੰਦੀ ਚਲੋ ਅੱਗੇ ਵੱਧਦੀ ਹੈ, ਵਧੀ ਜਾਵੇ, ਖੇਡੀ ਜਾਂਦੀ ਸੀ।
ਇਹਦੀ ਦਾਦੀ ਪਤਾ ਕੀ ਕਰਦੀ ਸੀ, ਜਦ ਇਹਨੇ cricket ਖੇਡਣਾ ਨਾ, ਦਾਦੀ ਨੇ ਜਾ ਕੇ ਨਾ ਬਾਹਰ ਬਹਿ ਜਾਣਾ ਵੀ ਮੁੰਡਿਆਂ ਨਾਲ ਖੇਡਦੀ ਹੈਗੀ ਹੈ, ਵੀ ਉੱਥੇ ਕੋਲ ਬੈਠ ਕੇ ਜਿੰਨਾ ਚਿਰ ਖੇਡਦੀ ਰਹਿਣਾ ਕੋਲ ਹੀ ਬੈਠੇ ਰਹਿਣਾ ਜੀ ਉਹਨਾਂ ਨੇ।
ਇੱਕ ਸਿਕਿਉਰਿਟੀ ਦਾ ਵੀ ਹੁੰਦਾ ਹੈ, ਧਿਆਨ ਰੱਖਣਾ ਆਪਣੇ ਬੱਚੇ ਦਾ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ। ਉਹ ਦਾਦੀ ਦਾ ਉਹ ਆਕਸੀਜਨ ਹੈ ਜੀ, ਉਹਨੂੰ ਕੁਛ ਝਰੀਟ ਤੱਕ ਨਹੀਂ ਲੱਗਣ ਦਿੰਦੀ ਸੀ ਬਸ।
ਕਦੇ ਇਸ ਤਰੀਕੇ ਹੋਇਆ ਕਿ ਉਹਨਾਂ ਨੂੰ ਰੋਕਿਆ ਕਿਸੇ ਨੇ, ਪਰਿਵਾਰਕ ਮੈਂਬਰ ਨੇ ਇਸ ਤਰੀਕੇ ਖੇਡਣ ਤੋਂ?
ਨਹੀਂ, ਕਿਸੇ ਨੇ ਨਹੀਂ ਰੋਕਿਆ ਜੀ, ਅਸੀਂ ਉਹਨੂੰ ਕੋਈ ਰੋਕਦਾ ਹੀ ਨਹੀਂ ਸੀ, ਜਿਵੇਂ ਜੋ ਮਰਜ਼ੀ ਕਰੇ ਜੀ। ਉਹ ਹਰ ਤਕਰੀਬਨ ਤਕਰੀਬਨ ਕਿਹੜਾ ਕੰਮ ਹੈ ਜੀ ਉਹ ਕਰ ਨਹੀਂ ਸਕਦੀ ਸੀਗੀ। ਦੇਖੋ, ਸਕੂਟਰ ਉਹਨੇ ਆਪਣੇ ਆਪ ਚਲਾਉਣਾ ਸਿੱਖਿਆ, ਗੱਡੀ ਉਹਨੇ ਆਪਣੇ ਚਲਾਉਣੀ ਸਿੱਖੀ, ਸਾਰੇ ਕੰਮ ਆਪਣੇ ਆਪ ਕਰ ਲੈਂਦੀ ਸੀਗੀ। ਈਵਨ ਅਸੀਂ ਕਹਿੰਦੇ ਜੀ ਹੁਣ ਅਸੀਂ ਪੱਗ ਬੰਨ੍ਹਦੇ ਆਣੇ, ਉਹ ਕਹਿੰਦੀ ਪਾਪਾ ਕੱਲ੍ਹ ਮੈਂ ਨਾ ਪੱਗ ਬੰਨ੍ਹਨੀ ਆ।
ਕਦੇ ਹਾਰ ਨਹੀਂ ਮੰਨੀ ਕਹਿ ਸਕਦੇ।
ਮੈਂ ਕਿਹਾ ਚੱਲ ਠੀਕ ਆ, ਮੈਂ ਤੈਨੂੰ ਕੱਲ੍ਹ ਬਣਾ ਦਾਂਗਾ ਜੀ। ਮੇਰੇ ਉੱਠਣ ਤੋਂ ਪਹਿਲਾਂ ਉਹਨੇ ਪੱਗ ਵੀ ਬੰਨ੍ਹ ਲਈ ਆਪਣੇ ਆਪ ਦੇ ਕੋਲ। ਹੋਰ ਦੱਸੋ।
ਤਾਂ ਇੱਕ ਪਿਓ ਦੇ ਲਈ ਬੜੀ ਖੁਸ਼ੀ ਦਾ, ਬੜੇ ਮਾਣ ਦਾ ਪਲ ਹੁੰਦਾ ਹੈ। ਜਦੋਂ ਉਹ ਪੜ੍ਹਾਈ ਕਰਦੇ ਸੀ ਤਾਂ ਤੁਸੀਂ ਕਿਵੇਂ ਮਹਿਸੂਸ ਕਰਦੇ ਸੀ ਕਿ ਇਹ ਪੜ੍ਹਾਈ ਦੇ ਵਿੱਚ ਅੱਗੇ ਜਾਵੇ ਕਿ ਸਪੋਰਟਸ ਦੇ ਵਿੱਚ?
ਪੜ੍ਹਾਈ ਦੇ ਵਿੱਚ ਵੀ ਅੱਗੇ ਸੀਗੀ ਜੀ। ਪੜ੍ਹਾਈ ਦੇ ਵਿੱਚ ਉਹਦੇ 80-85% ਨੰਬਰ ਆਉਂਦੇ ਹੁੰਦੇ ਸੀਗੇ ਜੀ। ਪਰ ਜਦ ਜਿਵੇਂ ਅੱਠਵੀਂ ਨੌਵੀਂ 'ਚ ਹੋਣ ਲੱਗ ਪਈ, ਉਹਦਾ ਝੁਕਾਅ ਗੇਮ ਵੱਲ ਜ਼ਿਆਦਾ ਹੋ ਗਿਆ ਨਾ ਜੀ। ਫਿਰ ਥੋੜ੍ਹੀ ਜਿਹੀ ਉਹਦੀ ਜਦ ਪੇਰੈਂਟ ਮੀਟਿੰਗ 'ਤੇ ਜਾਂਦੇ ਸੀਗੇ, ਉਹਦੇ ਇੰਚਾਰਜ ਮੈਨ ਕਹਿੰਦੇ ਜੀ ਇਹ ਇਸ ਚੀਜ਼ 'ਚ ਨੰਬਰ ਘੱਟ ਆਉਂਦੇ ਹੋਏ ਆ, ਨਾਲ ਸਪੋਰਟਸ 'ਚ ਕਹਿੰਦੇ ਕੋਈ ਗੱਲ ਨਹੀਂ ਜੀ, ਬਹੁਤ ਵਧੀਆ ਖੇਡਦੀ, ਬਹੁਤ ਵਧੀਆ ਪੜ੍ਹਦੀ ਹੈ, ਬਹੁਤ ਵਧੀਆ ਪੜ੍ਹਦੀ ਹੈ। ਉਹਦਾ ਸਾਥ ਦੇ ਦਿੰਦੇ ਹੁੰਦੇ ਸੀਗੇ ਜੀ।
ਇੱਕ ਵਾਰ ਉਹਨਾਂ ਦੇ ਸੱਟ ਵੀ ਲੱਗੀ ਸੀ ਕੁਝ ਮਹੀਨਿਆਂ ਦੇ ਲਈ, ਫਿਰ ਬ੍ਰੇਕ ਵੀ ਲੱਗਿਆ ਸੀ ਉਸ ਸਮੇਂ।
8 ਮਹੀਨੇ ਦੀ ਇੰਜਰੀ ਤੇ ਰਹੀ ਸੀ ਜੀ।
8 ਮਹੀਨੇ ਦੇ।
ਉਹਨਾਂ ਜਦ ਪਿੱਛੇ ਬੰਗਲਾਦੇਸ਼ ਗਏ ਸੀ ਨਾ ਜੀ, ਤਾਂ ਉਹਨਾਂ ਦੇ ਹੱਥ ਦੇ ਵਿੱਚ ਫ੍ਰੈਕਚਰ ਹੋ ਗਿਆ ਸੀਗਾ ਜੀ, ਅਤੇ ਡਾਈਵ ਮਾਰਦੀ ਸੀ ਤਾਂ L4 ਦੇ ਵਿੱਚ ਵੀ ਕਰੈਕ ਆ ਗਿਆ ਸੀਗਾ ਜੀ। ਅਤੇ 8 ਮਹੀਨੇ ਇੰਜਰੀ 'ਤੇ ਰੈਸਟ 'ਤੇ ਰਹੇ ਸੀਗੇ ਜੀ।
ਫਿਰ ਤੁਸੀਂ ਕਿਵੇਂ ਧਿਆਨ ਰੱਖਿਆ ਉਹਨਾਂ ਦਾ? ਕਿਉਂਕਿ ਦੇਖੋ ਕੋਈ ਵੀ ਖਿਡਾਰੀ ਹੁੰਦਾ ਜਾਂ ਕਿਸੇ ਵੀ ਫੀਲਡ ਵਿੱਚ ਮੁਹਾਰਤ ਕਿਸੇ ਨੇ ਹਾਸਿਲ ਕੀਤੀ ਹੁੰਦੀ ਹੈ, ਅਜਿਹਾ ਕੁਝ ਹੋ ਜਾਂਦਾ ਤਾਂ ਡੀਮੋਟੀਵੇਟ ਵੀ ਉਹ ਸ਼ਖਸ ਹੋ ਜਾਂਦਾ ਕਿ ਮੈਂ ਅੱਗੇ ਇਸ ਫੀਲਡ ਵਿੱਚ ਕਿਵੇਂ ਕਰਾਂਗਾ। ਤਾਂ ਤੁਸੀਂ ਕਿਵੇਂ ਉਹਨਾਂ ਨੂੰ ਮੋਟੀਵੇਟ ਉਸ ਸਮੇਂ ਤੇ ਕਰਦੇ ਸੀ?
ਪਹਿਲਾਂ ਤਾਂ ਉਹਨੇ ਦੱਸਿਆ ਹੀ ਨਹੀਂ, ਫਿਰ ਬਾਅਦ ਦੇ ਵਿੱਚ ਉਹ ਆਪਣੇ ਆਪ ਟਕੋਰ ਕਰ ਕਰਕੇ ਉਹਦੀ ਸਿਸਟਰ ਨੇ ਦੱਸਿਆ ਕਿ ਇੱਦਾਂ। ਫਿਰ ਬਾਅਦ 'ਚ ਉਹਨੇ ਆਪਣੇ ਆਪ ਕੇਅਰ ਕੀਤੀ, ਆਪਣੀ ਕੇਅਰ ਆਪੇ ਕੀਤੀ ਹੈ।
ਤਕਰੀਬਨ 8 ਮਹੀਨੇ ਦੇ ਵਿੱਚ ਉਹਦੀ ਉਹ ਤਕਰੀਬਨ ਜੀ ਘਰ ਦੇ ਵਿੱਚ ਤਾਂ ਮਹੀਨਾ ਕੁ ਰਹੀ ਹੈ, ਸਾਰਾ ਦਿਨ ਉਹ NCA ਰਹੀ ਸੀ ਉੱਥੇ ਜੀ।
ਹਾਂ।
ਉਹਨਾਂ ਨੇ ਆਪਣੀ ਦੇਖ ਰੇਖ 'ਚ ਰੱਖਿਆ ਜੀ।
ਵੀ ਉਹ।
ਫਿਰ ਤੁਹਾਨੂੰ ਨਹੀਂ ਫੀਲ ਹੋਈ ਇਹ ਚੀਜ਼, ਕਿਉਂਕਿ ਆਪਣੇ ਸਾਹਮਣੇ ਬੱਚਾ ਵੱਡਾ ਹੁੰਦਾ?
ਨਹੀਂ ਨਹੀਂ, ਉਹਨੂੰ ਮੈਨੂੰ ਪਤਾ ਸੀ ਵੀ ਇਹ ਹੁਣ ਪਹਿਲਾਂ ਖੇਡ ਗਈ, ਇਹਦੇ ਦਿਮਾਗ 'ਚ ਇਹ ਆਉਣਾ ਵੀ, ਕਿਉਂਕਿ ਦੁਬਾਰਾ ਚਾਂਸ ਮਿਲਣਾ ਬਹੁਤ ਮੁਸ਼ਕਿਲ ਹੁੰਦਾ ਜੀ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ। ਫਿਰ ਮੈਂ ਉਹਨੂੰ ਕਿਹਾ, ਮੈਂ ਪੁੱਤ ਘਬਰਾਉਣ ਦੀ ਲੋੜ ਨਹੀਂ ਹੁੰਦੀ, ਕਈ ਵਾਰ ਜਾਂ ਸੱਟਾਂ ਲੱਗਦੀਆਂ ਹੁੰਦੀਆਂ, ਜਿਹੜਾ ਸ਼ੇਰ ਹੁੰਦਾ ਨਾ, ਜੇ ਉਹਨੇ ਛਲਾਂਗ ਮਾਰਨੀ ਹੁੰਦੀ ਉਹਨਾਂ ਨੂੰ ਇੱਕ ਕਦਮ ਪਿੱਛੇ ਹਟਣਾ ਹੀ ਪੈਂਦਾ। ਵੀ ਕੋਈ ਗੱਲ ਨਹੀਂ, ਆਪਾਂ ਆਪਣੀ ਮਿਹਨਤ ਜਾਰੀ ਰੱਖਿਓ, ਮਿਹਨਤ ਨੂੰ ਫਲ ਤਾਂ ਲੱਗੇਗਾ ਲੱਗੇਗਾ, ਆਪਾਂ ਵੱਡੀ ਛਲਾਂਗ ਮਾਰਾਂਗੇ, ਕੋਈ ਗੱਲ ਨਹੀਂ ਜੀ। ਉਹ ਮਹਾਰਾਜ ਨੇ ਸੁਣੀ ਜੀ, ਉਹਨੇ ਮਿਹਨਤ ਵਧੀਆ ਕੀਤੀ, ਇੰਗਲੈਂਡ ਟੂਰ ਵੀ ਵਧੀਆ ਰਿਹਾ ਇਹਦਾ, ਹੁਣ ਇਸ ਵੀ ਵਧੀਆ ਖੇਡਦੀ ਹੈ ਜੀ।
ਮੁੰਬਈ ਇੰਡੀਅਨਸ ਦੀ ਟੀਮ ਵਿੱਚ ਵੀ ਸੀ ਉਹ?
ਹਾਂਜੀ, ਇਹ MI ਵੱਲੋਂ ਵੀ ਖੇਡੀ ਸੀ, ਉਸ ਵੀ EPL ਵੀ ਸੋਹਣਾ ਖੇਡੀ ਜੀ। ਉਸ ਵੀ ਇਮਰਜਿੰਗ ਪਲੇਅਰ ਉਹਦੀ ਮੈਚ ਰਹੀ, ਟੀਮ ਪਲੇਅਰ ਰਹੀ ਸੀ।
ਤੁਸੀਂ ਜਾਂਦੇ ਹੋ ਉਹਨਾਂ ਦਾ ਕੋਈ ਮੈਚ ਦੇਖਣ?
ਨਹੀਂ, ਬੇਟੀ ਛੋਟੀ ਗਈ ਸੀ, ਇਹਨੇ ਦੋਨੋਂ ਭੂਆ ਗਈਆਂ ਸੀ। ਮੈਂ ਤਾਂ ਫਿਰ ਇਹ ਨਾ ਜੀ, ਦਾਦੀ ਬਹੁਤ ਬਿਮਾਰ ਰਹਿੰਦੀ ਹੈ, ਮੈਂ ਘਰ ਉਹਨਾਂ ਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦਾ ਜੀ।
ਟੀਵੀ ਤੇ ਹੀ ਦੇਖਿਆ ਜਿੰਨੀ ਵਾਰ ਮੈਚ ਦੇਖਦੇ?
ਅਸੀਂ ਜਿੰਨੀ ਵਾਰ ਮੈਚ ਦੇਖੇ ਟੀਵੀ 'ਤੇ ਦੇਖਦੇ ਹਾਂ ਜੀ, ਪੂਰੇ ਦੇਖਦੇ।
ਪੂਰਾ ਦੇਖਦੇ ਹੋ ਜਦ ਮੈਚ ਇੰਡੀਆ ਦਾ ਜਾਂ ਫਿਰ ਜਿਸ ਵੀ ਉਹ ਟੀਮ ਵਿੱਚ, ਜਿਵੇਂ ਮੁੰਬਈ ਇੰਡੀਅਨਸ ਵਿੱਚ, ਇਸ ਤਰੀਕੇ ਟੀਮ ਵਿੱਚ ਹੁੰਦੇ, ਪੂਰੀ ਟੀਮ ਦਾ ਦੇਖਦੇ ਹੋ ਕਿ ਸਿਰਫ ਅਮਨਜੋਤ ਦੀ ਪਾਰੀ?
ਨਹੀਂ ਨਹੀਂ, ਪੂਰਾ ਪੂਰਾ ਕੁੜੀਆਂ ਦਾ ਪੂਰਾ ਮੈਚ ਦੇਖਦੇ ਹਾਂ ਜੀ।
ਫਿਰ ਜਦੋਂ ਅਮਨਜੋਤ ਮੈਦਾਨ ਵਿੱਚ ਆ ਜਾਂਦੀ ਹੈ, ਫਿਰ ਕਿਵੇਂ ਦਾ ਲੱਗਦਾ ਹੈ?
ਫਿਰ ਇਸ ਤਰ੍ਹਾਂ ਫਿਰ ਸਾਹ ਰੁਕਣ ਜਿਹਾ ਲੱਗ ਪੈਂਦਾ ਜੀ, ਕਿਉਂਕਿ ਇਹ ਨਾ ਫਿਰ
ਸਭ ਤੋਂ ਅੱਗੇ ਚੇਅਰ ਬੈਠ ਕੇ ਡਾ ਕੇ ਬੈਠ।
ਸਭ ਤੋਂ ਅੱਗੇ ਚੇਅਰ ਲਾ ਕੇ ਬੈਠ।
ਹਾਂਜੀ, ਸਭ ਤੋਂ ਅੱਗੇ ਨੂੰ ਹੁੰਦਾ ਕਿ ਚੌਕਾ ਵੱਜ ਗਿਆ, ਇਹ ਚੁੱਪ ਗਿਆ ਵੀ ਇਹ ਬੱਲੇ ਵਾ ਜਿੱਤ ਜਾਏ।
ਹੁਣ ਕੱਲ੍ਹ ਦਾ ਮੈਚ ਖੇਡ ਰਹੀ ਇਹਨੂੰ ਪੰਜ ਕੈਚ ਉਹਨਾਂ ਨੇ ਛੱਡੇ ਜੀ। ਮੈਂ ਲੈ ਵੀ ਆ ਗਈ ਹੁਣ, ਕੈਚ ਹੋ ਗਿਆ, ਹੁਣ ਹੋ ਗਿਆ, ਤਾਂ ਸਾਨੂੰ ਸਾਹ ਜਿਹਾ ਆਉਣਾ ਬੰਦ ਹੋ ਜਾਂਦੇ ਸੀ। ਮੈਂ ਲੈ ਵੀ ਹੁਣ ਆਊਟ ਨਾ ਹੋ ਜੇ।
ਪੂਰਾ ਪਰਿਵਾਰ ਇਕੱਠੇ ਬੈਠ ਕੇ ਫਿਰ ਪੂਰਾ ਮੈਚ ਦੇਖਦਾ ਹੈ?
ਸਭ ਇਕੱਠੇ ਬੈਠ ਕੇ ਦੇਖਦੇ ਸਾਰੇ।
ਹਾਂ, ਦਾਦੀ ਇੱਕ ਬਸ ਦਾਦੀ ਇੱਥੇ ਇਸ ਇਹਨਾਂ ਤੋਂ ਅੱਗੇ ਹੈ, ਦਾਦੀ ਤੇ ਸਭ ਤੋਂ ਅੱਗੇ।
ਦਾਦੀ ਦੇ ਨੇ ਤਾਂ ਕੁਰਸੀ ਇੱਥੇ ਲਾ ਲੈਣੀ ਕੁਰਸੀ, ਦਿਖਾਈ ਨਹੀਂ, ਇੱਥੇ ਬਹਿਣਾ ਜੀ ਅੱਗੇ ਬਸ।
ਹਾਂ, ਦਾਦੀ ਬਹੁਤ।
ਸਾਰਿਆਂ ਨੂੰ ਇੱਕ ਐਕਸਾਈਟਮੈਂਟ ਹੁੰਦਾ ਹੈ। ਹੁਣ ਹੋਰ ਵੱਧ ਗਿਆ ਹੋਣਾ, ਕਿਉਂਕਿ ਇੱਕ ਤਾਂ world cup ਬਹੁਤ ਵੱਡੀ ਗੱਲ ਹੁੰਦੀ ਹੈ, world cup ਦੇ ਵਿੱਚ ਪਹੁੰਚਣਾ ਸਭ ਤੋਂ ਵੱਡੀ।
ਬਿਲਕੁਲ,
ਫਿਰ ਜਦੋਂ ਪਹਿਲਾ ਮੈਚ ਹੋਵੇ, ਉਹ ਵੀ ਭਾਰਤ ਦਾ ਹੋਵੇ, ਤੇ ਤੁਹਾਡੀ ਧੀ ਨੇ ਉਥੇ ਪਰਫਾਰਮੈਂਸ ਐਸੀ ਦਿੱਤੀ ਕਿ ਇੱਕ ਰਿਕਾਰਡ ਵੀ ਤੋੜਿਆ।
ਹਾਂਜੀ ਹਾਂਜੀ, ਇੱਕ ਰਿਕਾਰਡ ਬਣਾਇਆ ਜੀ ਉਹਨਾਂ ਨੇ।
ਇਹ ਤੇ ਫਿਰ ਹੁਣ ਇਹ ਕਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਕੱਲ੍ਹ ਸ਼ਾਮ ਨੂੰ ਹੀ ਹੋਈ ਜੀ, 8 ਵਜੇ ਹੋਈ ਸੀ ਜੀ।
ਕਿਵੇਂ ਤਿਆਰੀ ਕਰ ਰਹੇ ਹੁਣ ਅਗਲੇ ਮੈਚ ਦੀ?
ਤਿਆਰੀ ਤਾਂ ਚੱਲ ਰਹੀ ਹੈ ਉਹਨਾਂ ਦੀ ਪੂਰੀ ਪੂਰੀ, ਕਿਹਾ ਜੀ ਮਿਹਨਤ ਰੱਖੋ ਜਾਰੀ ਆਪਣੀ, ਪਿੱਛੇ ਮੁੜ ਕੇ ਨਹੀਂ ਦੇਖਣਾ ਹੈਗਾ, ਬਸ ਕੱਪ ਲਿਆ ਕੇ ਆਉਣਾ ਨਾਲ, ਹੋਰ ਕਿਆ ਜੀ।
ਤੁਸੀਂ ਉਹਨਾਂ ਦੀ ਪਰਫਾਰਮੈਂਸ ਬਾਰੇ ਕੀ ਕਿਹਾ ਉਹਨਾਂ ਨੂੰ ਪਹਿਲੇ ਮੈਚ ਦੀ?
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਥੋੜ੍ਹੀ ਜਿਹੀ ਹਜੇ ਥੋੜ੍ਹੀ ਕਮੀਆਂ ਹੈਗੀਆਂ, ਜਿਹੜਾ ਬੈਟ ਸ਼ੋਟ ਮਾਰ, ਥੋੜ੍ਹੀ ਜਾਨਦਾਰ ਸ਼ੋਟ ਮਾਰਿਆ ਕਰ, ਕੈਚ ਨਹੀਂ ਆਉਣਾ ਚਾਹੀਦਾ। ਠੀਕ ਹੈ ਪਾਪਾ।
ਬਿਲਕੁਲ, ਜੋ ਆਪਣਾ ਹੁੰਦਾ ਹੈ, ਉਹ ਕਮੀ ਵੀ ਨਾਲ ਹੀ ਦੱਸਦਾ, ਹਮੇਸ਼ਾ ਸ਼ਲਾਘਾ ਨਹੀਂ ਕਰਦਾ। ਫਿਰ ਪਿਓ ਜਿਸ ਤਰੀਕੇ ਜ਼ਿੰਮੇਵਾਰੀ ਸਮਝਦੇ ਆ, ਛੋਟੇ ਹੁੰਦੇ ਤੋਂ ਦੇਖਿਆ ਹੁੰਦਾ ਹੈ। ਤੁਸੀਂ ਕਿਵੇਂ ਵੇਖਦੇ ਹੋ ਇਹਨਾਂ ਦਾ ਤੇ ਅਮਨਜੋਤ ਜੀ ਦੇ ਇਹ ਰਿਸ਼ਤੇ ਨੂੰ ਬਚਪਨ ਤੋਂ?
ਦੇਖੋ ਜੀ, ਇਹਨਾਂ ਦਾ ਰਿਸ਼ਤਾ ਤੇ ਇੱਕ ਫਰੈਂਕਲੀ ਵੀ ਹੈ, ਪਿਓ ਧੀ ਦਾ ਵੀ ਹੈ, ਕਾਫੀ ਨਜ਼ਦੀਕੀ ਹੈ। ਉਹ ਸਾਰੀ ਗੱਲਾਂ ਇਹਨਾਂ ਨਾਲ ਸ਼ੇਅਰ ਕਰ ਲੈਂਦੀ ਹੈ, ਠੀਕ ਹੈ ਨਾ?
ਤੁਹਾਡੇ ਨਾਲ ਨਹੀਂ ਕਰਦੇ ਇੰਨੀ?
ਕਰਦੀ ਹੈ, ਮੈਨੂੰ ਵੀ ਕਰਦੀ ਹੈ, ਪਰ ਇਹਨਾਂ ਨਾਲ ਜ਼ਿਆਦਾ ਅਟੈਚਮੈਂਟ ਹੈ। ਕਿਉਂ? ਇਹ ਗਾਈਡੈਂਸ ਦਿੰਦੇ ਹੈ, ਠੀਕ ਹੈ ਨਾ? ਮੈਨੂੰ ਹਲੇ ਇੰਨਾ ਪਤਾ ਨਹੀਂ, ਮੇਰੇ ਕੋਲ ਘਰ ਦੇ ਕੰਮਾਂ ਦੇ ਵਿੱਚ ਵਿਅਸਤ ਰਹਿੰਦੀ, ਮੈਂ ਸਾਰਾ ਕੁਝ ਦੇਖਣਾ ਹੁੰਦਾ, ਇਹਨਾਂ ਕੋਲ ਜ਼ਿਆਦਾ ਆਈਡੀਆ, ਇਸ ਕਰਕੇ ਫਿਰ ਇਹਨਾਂ ਤੋਂ ਗਾਈਡੈਂਸ ਸਾਰਾ ਲੈਂਦੀ ਆ ਉਹ। ਤਾਂ ਮੈਨੂੰ ਤੇ ਘੱਟ ਵੱਧ ਹੀ ਹੁੰਦਾ ਪਤਾ, ਮੈਨੂੰ ਵੀ ਗੱਲ ਕਰਦੀ ਹੈ, ਇੱਦਾਂ ਨਹੀਂ ਗੱਲ। ਜੇ ਉਹਨੇ ਬੋਲ ਲੈਣਾ, ਮੰਮਾ ਇਹ ਚੀਜ਼ ਤੂੰ ਤਿਆਰ ਕਰ ਦੇ, ਸੇ ਆਲਰਾਊਂਡਰ ਸਾਰਾ ਕੰਮ, ਮਤਲਬ ਕੁਕਿੰਗ ਵੀ ਉਹਨੂੰ ਆਉਂਦੀ ਹੈ, ਕੁਕਿੰਗ 'ਚ ਵੀ ਨੰਬਰ 1 ਹੈ।
ਉਹ ਤੁਸੀਂ ਤਿਆਰ ਕੀਤਾ ਕਿ ਉਹ ਉਹਨਾਂ ਦਾ ਆਪਦਾ ਹੀ ਇੰਟਰਸਟ ਹੈ?
ਉਹ ਖੁਦ ਇੰਡੀਪੈਂਡੈਂਟ ਬੱਚਾ ਹੈ, ਉਹ ਸ਼ੁਰੂ ਤੋਂ ਹੀ ਆਪਣੇ ਆਪ ਹੀ ਉਹਨੇ ਸਭ ਕੁਝ ਸਿੱਖਿਆ, ਸਟੱਡੀ 'ਚੋਂ ਵੀ ਹਰ ਚੀਜ਼।
ਫਿਰ ਬਚਪਨ ਵਿੱਚ ਉਹ ਸ਼ਰਾਰਤਾਂ ਕਰਦੇ ਸੀ ਕੋਈ?
ਸ਼ਰਾਰਤਾਂ ਇੱਕ ਭੈਣਾਂ ਭੈਣਾਂ ਆਪੇ ਨੇ, ਛੋਟੀ ਭੈਣ ਨਾਲ ਬਹੁਤ ਜ਼ਿਆਦਾ ਉਹਨਾਂ ਨੂੰ ਹੁੰਦੀ ਸੀਗੀ, ਆਪਸ 'ਚ ਹੁੰਦੀ ਸੀਗੀ।
ਤੁਸੀਂ ਬਚਪਨ 'ਚ ਦੇਖੋਗੇ, ਤੁਸੀਂ ਦੇਖ ਕੇ ਕਹਿ ਨਹੀਂ ਸਕਦੇ ਵੀ ਮੁੰਡਾ ਹੈ ਕੁੜੀ ਹੈ, ਇਹਨੇ ਪਟਕਾ ਬੰਨ੍ਹ ਕੇ ਰੱਖਣਾ ਜੀ ਹਮੇਸ਼ਾ।
ਹਾਂ,
ਫਿਰ ਕਦੇ ਐ ਹੋਇਆ ਕਿ ਜਿਵੇਂ ਮਾਪੇ ਤਾਂ ਬੱਚਿਆਂ ਦੀ ਕੁਟਾਈ ਵੀ ਕਰਦੇ, ਕਈ ਗਲਤੀ ਹੋਏ ਜੇ?
ਸਾਡਾ ਇੱਕ ਡੌਗ ਹੁੰਦਾ ਸੀ, ਵਾਈਟ ਕਲਰ ਦੀ ਡੋਗੀ ਹੁੰਦੀ ਸੀ, ਉਹ ਬਚਾਉਂਦੀ ਹੁੰਦੀ ਸੀਗੀ ਕਮਲ ਨੂੰ, ਭੌਂਕ ਦਿੰਦੀ ਸੀਗੀ ਅਮਨ ਮਾਰ ਰਹੀ ਹੈ ਕਮਲ ਨੂੰ, ਤੇ ਉਹ ਭੌਂਕਦੀ ਸੀਗੀ ਵੀ ਮਾਰ ਰਹੀ ਹੈ।
ਯਾਨੀ ਕਿ ਬੇਜ਼ੁਬਾਨਾਂ ਨਾਲ ਵੀ ਪਿਆਰ ਇੱਕ ਤਰ੍ਹਾਂ ਦੇ ਨਾਲ।
ਟੇਟੀ
ਬਹੁਤ ਪਿਆਰ ਹੈ ਇਹਨਾਂ ਦੇ ਨਾਲ।
ਛੇੜਦੀ ਸੀ, ਮਾਰ ਦਿੰਦੀ ਸੀ ਏਦਾਂ, ਮਤਲਬ ਬੈਠੇ ਬੈਠੇ ਏਦਾਂ ਏਦਾਂ। ਹੁਣ ਵੀ ਏਦਾਂ ਹੀ ਕਰਦੀ ਰਹਿੰਦੀ ਹੈ। ਤੇ ਇਹ ਵਾਲੀ ਡੋਗੀ ਤੇ ਕਹਿੰਦੀ ਪਹਿਲੇ ਵਾਲੀ ਡੋਗੀ ਭੌਂਕਦੀ ਸੀਗੀ।
ਇਹ ਦੇਖੋ, ਬਚਪਨ ਵਿੱਚ ਤਾਂ ਅੱਖਾਂ ਦੇ ਸਾਹਮਣੇ ਹੁੰਦੇ ਸੀ ਬੱਚੇ, ਹੁਣ ਜਿਵੇਂ ਜਿਵੇਂ ਕਰੀਅਰ ਬਣਦਾ ਹੈ ਦੂਰ ਜਾਂਦੇ ਹੈ। ਹੁਣ ਇਹ ਅਮਨਜੋਤ ਜੀ ਤਾਂ ਜਿਵੇਂ ਟ੍ਰੇਨਿੰਗ ਚੱਲਦੀ ਰਹਿੰਦੀ ਹੈ, ਕਾਫੀ ਸਮੇਂ ਬੰਗਲੌਰ, ਕਦੇ ਚੇਨਈ, ਕਦੇ ਦਿੱਲੀ, ਇਸ ਤਰੀਕੇ ਰਹਿੰਦੇ ਹੈ। ਤੁਸੀਂ ਫਿਰ ਜਦੋਂ ਮਿਸ ਕਰਦੇ ਹੋ ਉਹਨਾਂ ਨੂੰ, ਕੀ ਕਰਦੇ ਹੋ ਫਿਰ?
ਦੇਖੋ, ਹੁਣ ਤਾਂ ਸਾਨੂੰ ਆਦਤ ਪੈ ਗਈ ਹੈ ਕਿ ਹੁਣ ਪਤਾ ਹੈ, ਚਲੋ ਖੇਲ ਰਹੀ ਹੈ, ਟੀਵੀ 'ਚ ਦੇਖ ਲੈਂਦੇ ਹਾਂ, ਫੋਨ 'ਤੇ ਕਾਲ 'ਤੇ ਗੱਲ ਆਉਂਦੀ ਕਰ ਲੈਂਦੇ ਹਾਂ, ਵੀਡੀਓ ਕਾਲ 'ਤੇ। ਬਸ ਉਹਨਾਂ ਹੁਣ ਤਸੱਲੀ ਜਿਹੀ ਹੌਸਲਾ, ਜੇ ਮੈਂ ਹਿੰਮਤ ਹਾਰ ਗਈ, ਦਾਦੀ ਤੋਂ ਹੋਰ ਹਾਰ ਜੂਗੀ, ਦਾਦੀ ਨੂੰ ਤਾਂ ਹੋਰ ਹੋਊਗਾ, ਦਾਦੀ ਤਾਂ ਜਾਇਆ ਹੀ ਹੈ।
ਦਾਦੀ ਦਾ ਫਿਰ ਕਹਿੰਦੀ ਮੈਨੂੰ 4-5 ਦਿਨ ਬਾਅਦ ਮੈਨੂੰ ਉਹਦੇ ਨਾਲ ਵੀਡੀਓ ਕਾਲ ਕਰਾਓ ਜੀ ਬਸ।
ਹਾਂ ਹਾਂ।
ਜਦ ਤੱਕ ਉਹਦੀ ਸ਼ਕਲ ਨਹੀਂ ਦੇਖ ਲੈਂਦੀ, ਉਹਨੂੰ ਨੀਂਦ ਨਹੀਂ ਆਉਂਦੀ।
ਦਾਦੀ ਦਾ ਬਹੁਤ ਪਿਆਰ ਹੈ।
ਉਹ ਰਾਤ ਨੂੰ ਨੀਂਦ ਆਊਗੀ, ਨਾ ਨਾ ਮੈਨੂੰ ਤਾਂ ਗੱਲ ਕਰਾਓ ਜੀ, ਉਹਨੂੰ ਕਹਿੰਦਾ ਮੈਨੂੰ ਗੱਲ ਕਰੇ, ਫਿਰ ਗੱਲ ਕਰਦੀ ਹੈ, ਫਿਰ ਰਾਤ ਨੂੰ ਨੀਂਦ ਆਉਂਦੀ ਹੈ ਜੀ।
ਫਿਰ ਕਿਵੇਂ ਤਿਆਰ ਕਰਦੇ ਹੋ ਉਹਨਾਂ ਨੂੰ? ਕਈ ਵਾਰੀ ਹੁੰਦਾ ਹੈ ਕਿ ਡੀਮੋਟੀਵੇਟ ਹੋ ਜਾਂਦਾ ਬੱਚਾ, ਦੂਜੀ ਜਗ੍ਹਾ ਹੁੰਦਾ ਹੈ, ਬਹੁਤ ਸਾਰੀ ਚੀਜ਼ਾਂ ਅਜਿਹੀਆਂ ਹੋ ਜਾਂਦੀਆਂ, ਕਈ ਵਾਰੀ ਟੈਨਸ਼ਨ ਵੀ ਲੈ ਜਾਂਦਾ ਹੈ। ਇਹ ਤੁਹਾਡੇ ਨਾਲ ਜਿਵੇਂ ਹਰ ਗੱਲ ਉਹ ਸ਼ੇਅਰ ਵੀ ਕਰਦੇ ਹੋਣੇ, ਤਾਂ ਤੁਸੀਂ ਕਿਵੇਂ ਉਹਨਾਂ ਨੂੰ ਮੋਟੀਵੇਟ ਰੱਖਦੇ ਹੋ ਹਮੇਸ਼ਾ?
ਇਸ ਤਰ੍ਹਾਂ ਉਹ ਕੁਦਰਤੀ ਤੌਰ 'ਤੇ ਮਾਲਕ ਦੀ ਬੜੀ ਕਿਰਪਾ, ਬਹੁਤ ਦਲੇਰ ਹੈ, will power strong ਹੈ ਜੀ ਉਹਦੀ। ਉਹਨੂੰ ਮੈਂ ਕਿਹਾ ਜੀ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ, ਜੋ ਹੋ ਗਿਆ ਉਹਨੂੰ ਭੁੱਲ ਜਾਓ, ਉਸ ਦੇ ਬਾਰੇ ਕੋਈ ਚਰਚਾ ਨਹੀਂ ਕਰਨੀ, ਅੱਗੇ ਤੋਂ ਉਹੀ ਜਿਹੀ ਗਲਤੀ ਨਹੀਂ ਕਰਨੀ ਜੀ। ਜੇ ਕਿਸੇ ਨੇ ਕੁਝ ਕਹਿ ਦਿਆ, ਆਪਣਾ ਇਗਨੋਰ ਕਰੋ ਤੇ ਸਾਹਮਣਾ ਸ਼ੇਰ ਦੀ ਤਰ੍ਹਾਂ ਚੱਲੀ ਜਾਓ ਬਸ, ਕਿਸੇ ਦੀ ਪਰਵਾਹ ਨਹੀਂ ਕਰਨੀ ਬਸ ਜੀ। ਜੇ ਕੁਝ ਬਣਨਾ ਹੈ, ਆਪਣਾ ਰਸਤਾ ਅਲੱਗ ਬਣਾਉਣਾ ਪੈਣਾ ਜੀ।
ਉਹਨਾਂ ਦਾ ਕੋਈ ਛੋਟੇ ਹੁੰਦੇ ਦਾ ਕਿੱਸਾ ਜੇਕਰ ਤੁਸੀਂ ਸੁਣਾਓ ਉਹਨਾਂ ਦੀ, ਚਾਹੇ ਸ਼ਰਾਰਤਾਂ ਭਰਿਆ ਜਾਂ ਫਿਰ ਕੁਝ ਉਹਨਾਂ ਨੇ ਅਜਿਹਾ ਕੀਤਾ ਜਿਸ ਨੇ ਤੁਹਾਨੂੰ ਵੀ ਹੈਰਾਨ ਕਦੇ ਕਰ ਦਿੱਤਾ ਹੋਵੇ।
ਇਸ ਤਰ੍ਹਾਂ ਇਹ ਛੋਟੇ ਹੁੰਦੇ ਸੀ, ਦੋਨੋਂ ਭੈਣਾਂ ਸੀਗੀਆਂ ਤੇ ਦਾਦੀ ਇਹ ਗੁਰਦੁਆਰੇ ਜਾ ਰਹੇ ਸੀਗੇ ਜੀ। ਇਹ ਮੇਰੇ ਖਿਆਲ 7 ਤੇ 9 ਸਾਲ ਦੀ ਉਮਰ ਹੋਏਗੀ ਇਹਨਾਂ ਦੀ। ਗੁਰਦੁਆਰੇ ਜਾ ਰਹੇ ਜਾ ਰਹੇ ਅੱਗੇ ਨਾ main ਰੋਡ ਆਉਂਦੀ ਹੈ ਜੀ, ਛੋਟੀ ਭੈਣ ਭੱਜਣ ਲੱਗ ਪਈ ਜੀ। ਇਹਨੇ ਦੇਖ ਲਿਆ ਕਿ ਕਾਰ ਆ ਰਹੀ ਹੈ ਜੀ, ਵੀ ਕਾਰ ਦੇ ਵਿੱਚ ਇਹਨੇ ਭੱਜ ਜਾਣਾ। ਇਹਨੇ ਜਿਉਂ ਦੌੜਨ ਲੱਗੀ, ਉਹਨੂੰ ਪਕੜ ਕੇ ਪਿੱਛੇ ਕਰ ਲਿਆ, ਆਪ ਜਾ ਕੇ ਕਾਰ ਦੇ ਵਿੱਚ ਵੱਜ ਗਈ।
ਉਹ ਕਾਰ 'ਚ ਵੱਜਣ ਨਾਲ ਹੀ ਬੇਹੋਸ਼ ਹੋ ਗਈ, ਸਿਰ 'ਤੇ ਸੱਟ ਲੱਗੀ ਇਹਦੇ। ਫਿਰ ਅਸੀਂ ਇਹਨੂੰ ਉਹ ਗੱਡੀ ਵਾਲੇ ਡਾਕਟਰ ਕੋਲ ਲੈ ਗਏ ਜੀ। ਫਿਰ ਡਾਕਟਰ ਤਾਂ ਸਾਡਾ ਫੈਮਿਲੀ ਡਾਕਟਰ ਸੀ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, 24 ਘੰਟੇ ਆਪਾਂ ਨਿਗਰਾਨੀ 'ਚ ਰੱਖਾਂਗੇ ਵੀ ਕੋਈ ਬੇਹੋਸ਼ ਨਾ ਹੋਵੇ ਬਸ। ਉਹ ਠੀਕ ਠਾਕ ਰਹੀ, ਯਾਨੀ ਕਿ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੀ ਹੈਗੀ ਜੀ, ਇਹ ਚੀਜ਼ ਹੈ।
ਇੱਥੇ ਜੋ ਪਾਰਕ ਹੈ ਨੇੜੇ, ਉੱਥੇ ਹੀ ਖੇਡਦੇ ਹੁੰਦੇ ਸੀ ਬਚਪਨ ਵਿੱਚ?
ਸਾਹਮਣੇ ਖੇਡਦੇ ਹੁੰਦੇ ਸੀ ਇੱਥੇ ਜੀ।
ਤਾਂ ਇੱਥੋਂ ਸ਼ੁਰੂਆਤ ਹੋਈ ਹੈ ਇੱਕ ਤਰ੍ਹਾਂ ਦੇ ਨਾਲ ਤੇ ਅੱਜ ਫਿਰ ਬਾਹਰ ਦੀ ਜ਼ਮੀਨ ਤੇ ਖੇਲ ਰਹੇ ਆ।
ਭਾਈ ਇਹਦਾ ਕੀ ਹੁੰਦਾ, ਜਦ ਇਹਨੂੰ ਹੁਣ ਇੰਨਾ ਸ਼ੌਂਕ ਪੈ ਗਿਆ cricket ਦਾ, ਜਦ ਇਹਨੇ ਕੋਈ ਦੇਖਦਾ ਕਿਤੇ cricket ਖੇਡਣੇ, ਬੈਟ ਲੈ ਕੇ ਚੱਲ ਪੈਣਾ, ਉੱਧਰ ਨੂੰ ਚੱਲ ਪੈਣਾ, ਚੱਲ ਭਾਵੇਂ ਪਿੱਛੇ ਖੇਡੋ, ਪਿੱਛੇ ਪਾਰਕ ਹੁੰਦਾ ਸੀਗਾ, ਜਿੱਥੇ ਵੀ ਖੇਡਦੇ ਹੁੰਦੇ ਉੱਥੇ ਹੀ ਚੱਲ ਜਾਂਦੇ, ਚਲੋ ਬੈਟ ਲੈ ਕੇ ਉੱਥੇ ਖੇਡਣ ਜਾ ਰਹੇ ਬਸ।
ਆ ਮਿਲੇਨੀਅਮ ਸਕੂਲ ਵਿੱਚ ਕਰਵਾਇਆ ਸੀ।
ਤੁਸੀਂ ਐਜ਼ ਅ ਮਦਰ ਕਿਵੇਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ ਜਦੋਂ ਵੀ ਕਦੇ ਉਹ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਨੇ?
ਇੱਦਾਂ ਦਾ ਮੂਮੈਂਟ ਆਇਆ ਨਹੀਂ ਜੇ, ਫਿਰ ਵੀ ਜਦੋਂ ਵੀ ਮਤਲਬ ਉਹਨੂੰ ਕਹੀਦਾ ਹਮੇਸ਼ਾ ਕਿ ਤੂੰ ਅੱਛਾ ਖੇਲ, ਉਹ ਖੁਸ਼ ਹੋ ਜਾਂਦੀ ਵੀ ਹਾਂ, ਮੈਨੂੰ ਸ਼ਾਬਾਸ਼ੀ ਮਿਲੀ, ਅੱਛਾ ਖੇਡਿਆ। ਉਹਨੂੰ ਬਸ ਇਹੀ ਹੈ। ਉਹ ਵੈਸੇ ਇੱਦਾਂ ਸੋਚਦੀ ਨਹੀਂ, ਆਪਣੇ ਆਪ ਨੂੰ ਕਮਜ਼ੋਰ ਨਹੀਂ ਸੋਚਦੀ, ਕਰ ਲੂਗੀ, ਕਰ ਲੂਗੀ।
ਉਹਦੀ ਨੈਗੇਟਿਵ ਥੋਟ ਹੈ ਹੀ ਨਹੀਂ ਜੀ, ਨੈਗੇਟਿਵ ਵੱਲ ਸੋਚਣਾ ਹੀ ਨਹੀਂ ਹੈਗਾ।
ਇਹ ਤੁਸੀਂ ਬਚਪਨ ਤੋਂ ਸਿਖਾਇਆ ਕਿ ਉਹ ਆਪ ਸਿੱਖਿਆ ਇਸ ਚੀਜ਼ ਨੂੰ?
ਉਹ ਵੀ ਦੱਸਿਆ ਵੀ ਆਪਣਾ ਨੈਗੇਟਿਵ ਸੋਚ ਲਿਆਉਣੀ ਨਹੀਂ ਹੈਗੀ, ਬਸ ਬੀ ਪੋਜ਼ੀਟਿਵ, ਬਸ ਉਹਦੇ ਪਾਸੇ ਜਾਣਾ ਹੀ ਨਹੀਂ ਹੈਗਾ ਜੀ।
ਬਹੁਤ ਸ਼ੁਕਰੀਆ ਜੀ। ਤਾਂ ਸੁਣਿਆ ਤੁਸੀਂ ਕਿ ਹਾਰ ਇਹ ਇੱਕ ਅਜਿਹਾ ਸ਼ਬਦ ਹੈ ਜੋ ਅਮਨਜੋਤ ਦੀ ਡਿਕਸ਼ਨਰੀ ਵਿੱਚ ਹੈ ਹੀ ਨਹੀਂ। ਤਾਂ ਸ਼ੁਰੂਆਤ ਤੋਂ ਜਿਵੇਂ ਛੋਟੇ ਹੁੰਦੇ ਇਹ ਫੇਸ 5 ਦੇ ਪਾਰਕ ਵਿੱਚ ਖੇਡਦੇ ਸੀ, ਉਸ ਤੋਂ ਅੱਜ ਹੁਣ ICC women world cup ਵਿੱਚ ਪਹੁੰਚੇ ਨੇ ਤੇ ਪਹਿਲੇ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ। ਜਿਸ ਤਰ੍ਹਾਂ ਦੇ ਨਾਲ ਇਹ ਪ੍ਰਦਰਸ਼ਨ ਕੀਤਾ, 57 ਦੌੜਾਂ ਬਣਾਈਆਂ 56 ਗੇਂਦਾਂ ਤੇ, ਤੇ ਇਸ ਤੋਂ ਇਲਾਵਾ ਇੱਕ ਵਿਕਟ ਵੀ ਲਿਆ ਤੇ 36 ਦੌੜਾਂ ਹੀ ਦਿੱਤੀਆਂ ਜੋ 6 ਓਵਰ ਉਹਨਾਂ ਨੂੰ ਮਿਲੇ, ਯਾਨੀ ਕਿ ਬੈਟਿੰਗ ਦੇ ਨਾਲ ਨਾਲ ਬੋਲਿੰਗ ਦੇ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਭਾਰਤ ਨੇ ਜਿਸ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਉਹ ਹੁਣ ਚਰਚਾ ਹੈ। ਤੇ ਹੁਣ ਅੱਗੇ ਅਗਲੇ ਜਿਹੜੇ ਮੈਚ ਹੈ ਉਹਨਾਂ ਦੀ ਤਿਆਰੀ ਅਮਨਜੋਤ ਤੇ ਪੂਰੀ ਟੀਮ ਇਸ ਵਕਤ ਕਰ ਰਹੀ ਹੈ ਤੇ ਅਮਨਜੋਤ ਦੇ ਪੂਰੇ ਪਰਿਵਾਰ ਨੂੰ ਉਮੀਦ ਹੈ ਤੇ ਅਸੀਂ ਵੀ ਇਹ ਦੁਆਵਾਂ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੂਮਨ ਟੀਮ ਗਈ ਹੈ ਪੂਰੀ ਦੁਨੀਆ ਭਰ ਵਿੱਚ ਭਾਰਤ ਦਾ ਨਾਂ ਚਮਕਾਏ ਤੇ ਟਰੋਫੀ ਭਾਰਤ ਲੈ ਕੇ ਆਏ।